ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ ਜੀ। ਤੇ ਬਾਈ ਜਤਿੰਦਰ ਦੇ ਕੋਲੇ ਆਏ ਆ ਤੇ ਐਨੀਮਲ ਜਿਹੜੇ ਹੈਗੇ ਦੋਸਤੋ, ਆਪਾਂ ਤੁਹਾਨੂੰ ਅੱਜ ਤਕਰੀਬਨ 6 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ 5 ਮੱਝਾਂ ਝੋਟੀਆਂ ਹੋਣਗੀਆਂ ਤੇ ਇੱਕ ਵੈੜ ਹੋਵੇਗੀ। ਠੀਕ ਆ, ਵੈੜ ਅਜੇ ਪ੍ਰੋਪਰ ਜਿਹੜੀ ਹੈ ਦੋਸਤੋ ਲਾਏ ਪਈ ਆ, ਬਿਲਕੁਲ ਹਜੇ ਸਮਾਂ ਲੈ ਜਾਊਗੀ। ਕਿੰਨਾ ਸਮਾਂ ਲੈ ਜਾਊਗੀ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਦੋਸਤੋ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਜ਼ਿਆਦਾਤਰ ਜਿਹੜੇ ਸੂਏ ਸਵਾਏ ਹੋਣਗੇ। ਇੱਕ ਝੋਟੀ ਜਿਹੜੀ ਹੈਗੀ, ਇੱਕ ਮੱਝ ਆ ਦੋਸਤੋ, ਉਹ ਗੱਭਣ ਆ। ਠੀਕ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਕੁਝ ਕੁ ਦਿਨ ਹਜੇ ਬਾਕੀ ਆ ਸੂਣ ਦੇ। ਤੇ ਬਾਕੀ ਪਸ਼ੂ ਜਿੰਨੇ ਵੀ ਆਪਾਂ ਦਿਖਾਵਾਂਗੇ ਤੇ ਇੱਕ ਹਜੇ ਵੈੜ ਗੱਭਣ ਆ। ਠੀਕ ਆ, ਤਿਆਰੀ ਦੇ ਵਿੱਚ ਵੈੜ ਵੀ ਅੱਗੇ ਹੈਗੀ, ਆਉਣ ਵਾਲੇ ਦਿਨਾਂ ਤੱਕ ਸੂ ਪਊਗੀ। ਬਾਕੀ ਮੱਝਾਂ ਜਿਹੜੀਆਂ ਦੋਸਤੋ ਘੱਟੋ ਘੱਟ 4 ਹੈਗੀਆਂ ਨੇ, ਸੂਈਆਂ ਸਵਾਈਆਂ ਨੇ ਮੱਝਾਂ ਝੋਟੀਆਂ। ਤੇ ਇਹਨਾਂ ਦੀ ਜਿਹੜੀ ਆ ਦੋਸਤੋ ਨਰਕ ਪਰਖਾ ਤਸੱਲੀ ਆ, ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਚੁਆਈ ਫਿੱਟ ਬਹਿੰਦੀ ਆ, ਸੌਦਾ ਕਰ ਸਕਦੇ ਹੋ ਵੀਰ ਜਤਿੰਦਰ ਦੇ ਨਾਲ। ਵਧੇਰੇ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਦੋਸਤੋ ਆਪਾਂ 2 ਮਾਰਚ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸਮਾਂ ਜਿਹੜਾ ਦੋਸਤੋ 2 ਵਜੇ ਦੁਪਹਿਰ ਦਾ ਸਮਾਂ ਹੈਗਾ। ਠੀਕ ਹੈ ਜੀ, ਤੇ ਆਜੋ ਵਧੇਰੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਜਾਣਕਾਰੀ ਲੈਣੀ ਉਹਨਾਂ ਤੋਂ। ਸਭ ਤੋਂ ਪਹਿਲਾਂ ਵੀਰ ਜਤਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਭਰਾ ਜੀ।
ਚਲੋ ਵਧੀਆ।
ਤੇ ਜਤਿੰਦਰ ਵੀਰ, ਅੱਜ ਪਸ਼ੂ ਆਪਣੇ ਕੋਲ ਘੱਟੋ ਘੱਟ 6 ਨਗ ਨੇ।
ਹਾਂਜੀ, 6 ਜੀ ਭਾਜੀ।
ਠੀਕ ਆ, ਤੇ ਜਿਨ੍ਹਾਂ ਦੇ ਵਿੱਚ ਵੀ ਜ਼ਿਆਦਾਤਰ ਜਿਹੜੇ ਪਸ਼ੂ ਉਹ ਸੂਏ ਸਵਾਏ ਆ।
ਹਾਂਜੀ, ਚਾਰ ਮੱਝਾਂ ਸੂਈਆਂ ਜੀ।
ਤੇ ਬਾਕੀ ਭਾਅ ਪੜਤੇ ਵੀ ਬਈ ਵਧੀਆ ਹੁੰਦੇ ਹਨਾ?
ਹਾਂਜੀ ਹਾਂਜੀ।
ਤੇ ਦੁੱਧ ਵੀ ਬਈ ਆਪਾਂ ਓਨਾ ਹੀ ਦੱਸਿਆ ਵੀ ਜਿੰਨਾ ਨਿਕਲਿਆ ਹਨਾ?
ਹਾਂਜੀ, ਉਹਨਾਂ ਨੇ।
ਤੇ ਦੱਸਣਾ ਵੀ ਓਨਾ ਹੀ ਆ ਵੀ ਜਿੰਨਾ ਕਿ ਭੈਣ ਭਰਾ ਕਿਸੇ ਨੇ ਚੁਆਈ ਕਰ ਲਈ ਇੱਥੇ ਆ ਕੇ।
ਹਾਂਜੀ ਹਾਂਜੀ।
ਠੀਕ ਆ, ਤੇ ਜਤਿੰਦਰ ਵੀਰ, ਪਹਿਲੇ ਨੰਬਰ ਤੇ ਆਪਾਂ ਕਰੀਏ ਸਾਂਝੀ ਇਨਫੋਰਮੇਸ਼ਨ ਇਸ ਮੱਝ ਦੀ ਵੀ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ ਜੀ?
ਭਾਜੀ, ਇਹ ਨਾ ਮੱਝ ਜੀ ਹੁਣੇ ਆਈ ਆ।
ਹਾਂਜੀ।
ਘਰ ਵਾਲਿਆਂ ਕਿਹਾ ਸੀ ਦੂਜਾ ਸੂਆ।
ਹਾਂਜੀ।
ਤੀਜਾ ਵੀ ਕੋਈ ਮੰਨ ਲੇ ਤੇ ਭਾਵੇਂ ਦੂਜਾ ਵੀ ਮੰਨ ਲਿਓ, ਪਰ ਦੂਜੇ ਦੀ ਗਰੰਟੀ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਅੱਜ ਦੇ ਭਾਜੀ 10 ਮਹੀਨੇ ਪੂਰੇ ਹੋ ਗਏ ਆ।
ਠੀਕ ਹੈ।
ਬਾਕੀ ਦਿਨ ਇਹ 5 ਲੈ ਜੇ, 4 ਲੈ ਜੇ, ਹਫਤਾ ਲੈ ਜੇ। ਉਹ ਬਾਕੀ ਦਿਨ ਪੂਰੇ ਹੋ ਕੇ ਲੈ ਵੀ ਸਕਦੀ, ਹਫਤਾ ਵੀ ਲੈ ਸਕਦੀ ਤੇ 4 ਦਿਨ ਵੀ ਲੈ ਸਕਦੀ।
ਬਲਕਿ ਘਰ ਵਾਲਿਆਂ ਕਿਹਾ ਵੀ ਜਿਹੜੇ ਦਿਨ ਉਹ ਪੂਰੇ ਹੋ ਗਏ ਹਨਾ?
ਪੂਰੇ ਹੋ ਗਏ ਆ।
ਤੇ ਉੱਪਰ ਭਾਵੇਂ ਹੁਣ ਹਫਤਾ, 8 ਦਿਨ, 10 ਦਿਨ ਲੈ ਕੇ ਜਾ ਵੀ ਸਕਦੀ ਆ।
ਜਾ ਵੀ ਸਕਦੀ ਤੇ ਸੂ ਵੀ ਸਕਦੀ ਆ।
ਵੀ ਕੋਈ ਕਹਿ ਨਹੀਂ ਸਕਦੇ ਪੱਕਾ।
ਹੋ ਸਕਦਾ ਕੋਈ ਭੈਣ ਭਰਾ ਇੱਥੋਂ ਆਪਣੇ ਕੋਲ ਲੈ ਕੇ ਜਾਵੇ, ਕੋਈ ਲੰਮੇ ਸਫ਼ਰ ਤੇ ਲੈ ਜਾਏ, ਤੇ ਹੋ ਸਕਦਾ ਵੀ ਜਾਂਦਿਆਂ ਸੂ ਵੀ ਪਵੇ।
ਹਾਂਜੀ, ਬਾਕੀ ਇਹ ਥਣਾ ਪਿੱਛੇ ਦੀ ਭਾਜੀ ਸਾਡੀ ਗਰੰਟੀ ਹੋਊਗੀ।
ਤੇ ਬਾਈ ਤੇਪਣ ਤੁੱਪਣ ਤਾਂ ਵਧੀਆ ਰਿਜ਼ਲਟ ਰਿਹਾ।
ਇੱਕ ਨੰਬਰ ਦੀ ਭਾਜੀ ਹੋਏਗੀ ਇਹ, ਥਣ ਤੋਂ ਮੈਂ ਫੇਲ ਹੋ ਜਾਏਗੀ ਤਾਂ ਲਵਾਂਗੇ, ਪਿੱਛੇ ਤੋਂ ਫੇਲ ਹੋ ਜੇ ਤਾਂ। ਬਾਕੀ ਦੁੱਧ ਸੇਵਾ ਦਾ ਪਹਿਲਾਂ ਨੇ ਦੁੱਧ 11 ਕਿਲੋ ਆਂਦੇ ਸੀ ਚਵਾਇਆ ਆ।
ਹੂੰ ਹੂੰ
ਬਾਕੀ ਜੇ ਕੋਈ ਸੇਵਾ ਕਰੇਗਾ ਤੇ ਮਹੀਂ ਵੱਡੀ ਹੈ, ਦੁੱਧ 13-14 ਕਿਲੋ ਇਹਨੂੰ ਕੱਖ ਨਹੀਂ ਆਂਦਾ। ਤੇ ਜੇ ਕੁਝ ਨਾ ਕੁਝ ਪਾਏ ਕਦੇ ਭਾਵੇਂ ਥੱਲੇ 2-2 ਕਿਲੋ ਚੋਲੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਹਾਂਜੀ
ਹੁਣ ਇਕੱਲੇ ਪੱਠਿਆਂ ਦੇ ਵੀ ਜੇਕਰ ਦੁੱਧ ਕਿਸੇ ਚੋਣਾ ਤੇ ਇਹਨਾਂ ਕਰਮਾਂ ਵਾਲੀਆਂ ਨੇ 2-2 2.5-2.5 ਕਿਲੋ ਫਿਰ ਵੀ ਦਿੱਤੀ ਜਾਣਾ।
ਹਾਂਜੀ ਹਾਂਜੀ
ਜੇ ਕੋਈ ਵੰਡਾ ਪੁੱਟਾ ਚੰਗਾ ਬੰਦਾ ਪੂਰਾ ਮੇਨਟੇਨ ਖੁਰਾਕ ਪਾਊਗਾ ਚੰਗੀ, ਤੇ ਹੋ ਸਕਦਾ 5-4 ਕਿਲੋ ਦੁੱਧ ਇੱਕ ਟਾਈਮ ਦਾ ਲੈ ਸਕਣ।
ਹਾਂਜੀ ਹਾਂਜੀ, ਦੁੱਧ ਵੀ ਭਾਜੀ ਉਹਨਾਂ ਨੇ ਗਰੰਟੀ ਬੜੀ ਦਿੱਤੀ ਵੀ 11 ਕਿਲੋ ਪਹਿਲਾਂ ਥੱਲੇ ਚੋਇਆ ਆ, ਦੂਜੇ ਸੂਏ ਹੀ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ
ਤਾਂ ਅਸੀਂ ਚਲੋ ਤੀਜਾ ਵੀ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਇਹ ਵੀ ਦੁੱਧ 13-14 ਕਿਲੋ ਮੈਂ ਕੱਢੇਗੀ, ਵੱਡੀ ਹੈ ਜੇ ਕੋਈ ਸੇਵਾ ਕਰਨ ਵਾਲਾ ਹੋਵੇਗਾ ਤਾਂ।
ਆਹ ਵੇਖੋ ਦੋਸਤੋ, ਪਿੱਠ ਪੁੱਠਾ ਵੇਖੋ ਤੁਸੀਂ, ਆਹ ਕਰੋ ਚੈੱਕ, ਠੀਕ ਆ। ਤੇ ਬਿਲਕੁਲ ਵਜਨ ਵਾਲੀ ਆ।
ਕਾਲੀ ਸ਼ਾਹ ਇੱਕ ਰੰਗ।
ਹਾਈਟ ਕੱਦ ਜਿਹੜਾ ਤੁਸੀਂ ਮੰਨ ਸਕਦੇ, ਹਾਈਟ ਕੱਦ ਤਾਂ ਜਿਹੜਾ ਨਾਰਮਲ ਮੱਝਾਂ ਆਪਾਂ ਦੇਖਦੇ ਹਾਂ ਓਡਾ ਹੀ ਹੈਗਾ, ਮੀਡੀਅਮ ਹਾਈਟ ਦੇ ਵਿੱਚ ਆ ਤੇ ਬਿਲਕੁਲ ਪਤਲੀ ਸਕਿਨ ਆ, ਠੀਕ ਆ। ਤੇ ਬਲੈਕ ਆ, ਪੂਛ ਵੀ ਜਿਹੜੀ ਆ ਬਿਲਕੁਲ ਧਰਤੀ ਨਾਲ ਟੱਚ ਕਰਦੀ ਆ, ਤੁਸੀਂ ਵੇਖ ਸਕਦੇ ਹੋ। ਤੇ ਬਹਿਣੀ ਵਾਲੇ ਪਾਸੇ ਤੋਂ ਤੁਹਾਨੂੰ ਮੈਂ ਪੂਰੀ ਤਸੱਲੀ ਨਾਲ ਜਿਹੜੇ ਥਣ ਤੁਹਾਨੂੰ ਦਿਖਾਊਂਗਾ। ਇੱਕ ਵਾਰੀ ਵੀਰ ਨੂੰ ਕਹਿਣਾ ਜਸਵਿੰਦਰ ਨੂੰ ਤੋਰ ਕੇ ਇਹਨੂੰ ਮਾੜਾ ਜਿਹਾ, ਠੀਕ ਆ। ਤੇ ਮਾੜਾ ਤੋਰ ਕੇ ਆਪਾਂ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ। ਦਿਨ ਹਜੇ ਲੈ ਜੂਗੀ, ਇਹ ਧਿਆਨ ਦੇ ਵਿੱਚ ਰੱਖ ਲਿਓ ਵੀ ਤਕਰੀਬਨ ਦਿਨ ਜਿਹੜੇ ਪੂਰੇ ਹੋ ਗਏ ਆ, 10 ਮੰਥ ਜਿਹੜੇ ਆ ਪੂਰੇ ਹੋ ਗਏ ਆ। ਉੱਪਰ ਜਿਹੜਾ ਸਮਾਂ ਲੈ ਕੇ ਜਾਊਗੀ ਦੋਸਤੋ, ਤੁਸੀਂ ਅੱਜ ਤੋਂ ਕਾਊਂਟ ਕਰਨਾ ਸ਼ੁਰੂ ਕਰ ਦਿਓ ਵੀ ਹੋ ਸਕਦਾ ਵੀ 8 ਦਿਨ ਲੈ ਜੇ, ਹੋ ਸਕਦਾ ਵੀ 10 ਦਿਨ, ਹਫਤਾ ਲੈ ਜੇ, ਠੀਕ ਆ। ਬਾਕੀ ਤੁਸੀਂ ਵੇਖੋਗੇ ਬਣਤਰ, ਸਰੀਰਕ ਢਾਂਚਾ ਵੇਖ ਲਓ ਮੱਝ ਦਾ, ਤੇ ਹਵਾਨੇ ਵਾਲੇ ਪੱਖ ਤੋਂ ਵੀ ਤੁਸੀਂ ਜ਼ਰੂਰ ਚੈੱਕ ਕਰ ਲਓ। ਹਵਾਨਾ ਵੀ ਜਿਹੜਾ ਬਿਲਕੁਲ ਪੱਧਰ ਹਵਾਨਾ, ਠੀਕ ਹੈ ਜੀ, ਮੁੱਠੀ ਵਾਲਾ ਥਣ। ਤੇ ਬਾਕੀ ਵੀਰਾਂ ਨੇ ਜਿਹੜੀ ਇਹ ਚੀਜ਼ ਵੇਖ ਕੇ ਜੱਜਮੈਂਟ ਕਰ ਲੈਣੀ ਤੁਸੀਂ, ਠੀਕ ਆ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਹੈਗੀ ਉਹ ਤੁਸੀਂ ਜ਼ਰੂਰ ਵੇਖ ਲਓ। ਤੇ ਥੋੜ੍ਹੇ ਜਿਵੇਂ ਬੈਕ ਸਾਈਡ ਨੂੰ ਇੱਕ ਸਿੰਗ ਹੈਗਾ, ਇੱਕ ਕੁੰਡਾ ਸਿੰਗ ਆ ਬਿਲਕੁਲ। ਬਾਕੀ ਰਾਜੀ ਆ ਮੱਝ, ਪੂਰੀ ਵਜਨ ਵਾਲੀ ਹੈ। ਆਹ ਕਰੋ ਚੈੱਕ ਜੀ, ਠੀਕ ਆ।
ਬਾਕੀ ਜੱਤ ਵਾਲੀ ਭਾਜੀ ਝੋਟੀ ਜੀ, ਵੇਖੋ ਜੱਤ ਕਿੰਨਾ ਝੋਟੀ ਦੇ।
ਆਹ ਹਾ ਹਾ, ਤੇ ਮੱਝ ਚੰਗੀ ਹੈ ਨਾ, ਓਵਰਆਲ ਜਿੰਨੀ ਵੀ ਹੈ ਬਹੁਤ ਵਧੀਆ ਮੱਝ ਆ।
ਵੇਖੋ ਜੱਤ ਇੱਧਰ ਝੋਟੀ ਦੇ ਮੱਥੇ ਵਾਲ ਜੱਤ ਵਾਲੀ ਜੀ।
ਇਹ ਆਪਣੇ ਲੋਕਲੋਂ ਲਈ ਫਿਰ ਬਾਈ ਇੱਥੋਂ?
ਭਾਜੀ ਲੋਕਲੋਂ ਲਈ ਆ, ਉਹ ਆਂਦੇ ਪਿਛਲੇ ਸੂਏ ਅਸੀਂ ਉੱਧਰ ਰਾਜਸਥਾਨ ਚੋਂ ਲਏ ਆ, ਅਸੀਂ ਭਾਜੀ ਇੱਧਰੋਂ ਲਈ ਆ।
ਅੱਛਾ ਅੱਛਾ ਜੀ, ਠੀਕ ਹੈ ਬਾਈ।
ਹਾਂਜੀ,
ਆਹ ਬਹਿਣੀ ਵਾਲੇ ਪਾਸੇ ਤੋਂ ਵੇਖੋ ਥਣ ਥੁਣ ਜੀ, ਆਹ ਕਰੋ ਚੈੱਕ, ਠੀਕ ਆ। ਗੈਬ ਅੰਤਰ ਪੂਰਾ ਹੈਗਾ। ਤੇ ਜਤਿੰਦਰ ਵੀਰੇ ਕਿੰਨੇ ਦੀ ਫਿਰ ਲੈ ਦੇ ਕਰਦੇ ਪਏ ਆ
ਮੁੱਲ ਤਾਂ ਭਾਜੀ ਬਾਜ਼ਾਰ ਦੇ ਹਿਸਾਬ ਨਾਲ ਭਾਵੇਂ ਲੋਕੀ ਤਾਂ ਇਹੋ ਜਿਹੀ ਮਹੀਨੇ ਲੱਖ ਹੀ ਮੰਗੀ ਜਾਂਦੇ ਆ।
ਜੀ?
ਮੁੱਲ ਇਹਦਾ ਭਾਜੀ 78,000 ਆ, 75,000 ਦੀ ਦੇ ਦਾਂਗੇ।
ਹਾਂਜੀ, 75,000 ਦੀ, ਠੀਕ ਹੈ ਭਰਾ,
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, 74 ਦੀ ਦੇ ਦਾਂਗੇ।
74 ਦੀ ਹੋ ਜੂਗੀ,
ਹਾਂਜੀ, ਝੋਟੀ ਚੰਗੀ ਹੈ, ਝੋਟੀ 12-13 ਕਿਲੋ ਦੁੱਧ ਵੀ ਦੇਵੇਗੀ।
ਠੀਕ ਆ। ਲਓ ਵੀ ਦੋਸਤੋ, 74,000 ਦੀ ਆ ਲੈ ਦੇ ਆ, ਜਿਹੜਾ ਵੀਰਾਂ ਦਾ ਵੀ ਜੈਸ ਨੂੰ ਹੋ ਜਾਊਗਾ, ਠੀਕ ਆ। ਮੁੱਲ ਭਾਵੇਂ ਇਹਦੇ ਵੀ 78 ਕਰ ਲਓ ਜਾਂ ਜਿੰਨਾ ਮਰਜ਼ੀ ਕਰੀ ਜਾਓ ਮੁੱਲ, ਪਰ 74,000 ਦੀ ਲਾਸਟ ਜਿਹੜੀ ਲੈ ਦੇ ਆ। ਹਵਾਨਾ ਹਵੂਨਾ ਸੋਹਣਾ ਹੈ, ਹਜੇ ਢਿੱਲਾਂ ਢੁੱਲਾਂ ਕਾਫੀ ਹੈ ਵੀ 10 ਕੁ ਦਿਨ ਜਿਹੜੇ ਆ, ਹਫਤਾ ਤੁਸੀਂ ਮੰਨ ਕੇ ਇਹਨੂੰ ਲੈ ਕੇ ਜਾ ਸਕਦੇ ਜੀ। ਬਾਕੀ ਓਵਰਆਲ ਫੇਸ ਕੁਆਲਿਟੀ ਤੁਸੀਂ ਵੇਖ ਲਈ ਆ, ਬੋਡੀ ਬਣਤਰ ਤੁਸੀਂ ਵੇਖ ਲਈ ਆ, ਚੰਗਾ ਜੀ, ਪਿੱਠ ਪੁੱਠਾ ਚੰਗਾ ਸੋਹਣਾ ਹੈਗਾ, ਚੌੜਾਈ ਪੂਰੀ ਹੈਗੀ ਆ, ਰਾਜੀ ਆ, ਜ਼ਰੂਰ ਸੌਦਾ ਕਰ ਸਕਦੇ ਜੀ। ਇਸ ਤੋਂ ਬਾਅਦ ਅਗਲੀ ਝੋਟੀ ਜਿਹੜੀ ਹੈਗੀ ਆ ਨੈਕਸਟ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਬਾਈ ਜਤਿੰਦਰ, ਦੂਜਾ ਸੂਆ ਸੂਈ ਆ?
ਭਾਜੀ ਇਹ ਦੂਜਾ ਸੂਆ ਸੂਈ ਹੈ।
ਸੂਈ ਹੈ ਨਾ?
ਹਾਂਜੀ, ਸੂਈ।
ਕਿੰਨੇ ਕੁ ਦਿਨਾਂ ਦੀ?
ਭਾਜੀ ਹਫਤੇ ਤੋਂ ਅੰਦਰ ਹੀ, ਹਫਤਾ ਹੀ ਲਾਓ ਤੁਸੀਂ, ਮਗਰ ਇਹ ਤਾਂ ਕੱਟੀ ਕਦੇ ਬਹੁਤ ਟਾਪ ਦੀ ਲੋਹੀ ਹੈ।
ਲੋਹੀ ਨਸਲ ਦੀ ਕੱਟੀ ਆ ਗਈ ਆ ਤੇ ਝੋਟੀ ਆਪ ਵੀ ਵਾਧੇ ਬੰਦੀ ਆ ਵੀ ਨਵੀਂ ਆ ਨਾ?
ਹਾਂਜੀ।
ਠੀਕ ਆ। ਤੇ ਆਹ ਜਿਹੜਾ ਦੋਸਤੋ ਥਣ ਤੁਹਾਨੂੰ ਵੇਖ ਕੇ ਚੈੱਕ ਕਰੋ ਤੁਸੀਂ, ਆਹ ਕਰੋ ਚੈੱਕ, ਆਹ ਵੇਖੋ ਲੇਵਾ ਹੈ।
ਭਾਜੀ ਇਹ ਅੱਜ ਹੀ ਆਈ ਜੀ ਝੋਟੀ, ਚੋਈ ਵੀ 8:30 9 ਵਜੇ ਦੀ, ਇਹ ਨਹੀਂ ਵੀ ਹਨੇਰ ਦੀ ਕੋਈ ਚੋਈ ਹੈ।
ਅੱਛਾ ਅੱਛਾ।
ਹਾਂਜੀ, ਅੱਜ ਹੀ ਝੋਟੀ ਚੋ ਕੇ ਲਿਆਂਦੀ ਹੈ ਸਵੇਰੇ।
ਬਾਈ ਜਤਿੰਦਰ, ਥਣ ਥੁਣ ਤਾਂ ਯਾਰ ਚੰਗਾ ਵਿਖਾਉਂਦੀ ਆ।
ਬਹੁਤ ਸੋਹਣਾ ਭਾਜੀ ਥਣ ਚਵਾ, ਨੋਕ ਵਾਲਾ ਚਵਾ ਵੀ ਬਹੁਤ ਚੰਗਾ।
ਹਨਾ, ਨੋਕ ਵਾਲਾ ਥਣ ਆ ਪੂਰਾ। ਤੇ ਕੋਈ ਭੂਰ ਛੱਟਾ ਕੋਈ?
ਨਾ ਭਾਜੀ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਾ, ਅਗਲੇ ਨਾਲ ਅਗਲਾ ਸਾਵਾਂ ਹੋਵੇਗਾ ਪਹਿਲਾਂ ਮੈਨੂੰ 1.5 ਕਿਲੋ ਝੋਟੀ ਦੀ ਘਾਟ ਹੋਏਗੀ।
ਹਾਂ, ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਸੂਈ ਨੂੰ ਹਫਤਾ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ।
ਹਾਂਜੀ।
ਤੇ ਕੱਟੀ ਨੀਚੇ ਆ?
ਹਾਂਜੀ, ਕੱਟੀ ਜੀ।
ਲੋਹੀ ਨਸਲ ਦੀ ਕੱਟੀ ਆ।
ਹਾਂਜੀ।
ਕੱਟੀ ਮੈਂ ਤੁਹਾਨੂੰ ਦੋਸਤੋ ਲਾਸਟ ਤੇ ਦਿਖਾ ਦੂੰਗਾ, ਠੀਕ ਹੈ। ਨੰਬਰ ਵਾਈਜ਼ ਮੈਂ ਕੱਟੀਆਂ ਤਾਂ ਕੱਟੀਆਂ ਜਾਂ ਕੱਟੇ ਜਿੰਨੇ ਵੀ ਹੈਗੇ ਆ ਫਲ ਉਹ ਦਿਖਾ ਦੂੰਗਾ। ਤੇ ਜਤਿੰਦਰ ਭਾਈ, ਦੁੱਧ ਆਪਾਂ 9 ਲੀਟਰ ਚਵਾਵਾਂਗੇ ਤਾਂ?
ਭਾਜੀ ਦੁੱਧ 11 ਕਿਲੋ ਆ, ਪਰ ਅਸੀਂ 9 ਕਿਲੋ ਹੀ ਕਹਿਣਾ, ਲਾਮਾ ਨਹੀਂ ਕਿ ਕੋਈ ਲੈਣਾ, ਕਿਲੋ ਘੱਟ ਦੱਸਣਾ।
ਠੀਕ ਹੈ, ਚਾਹੇ ਕੋਈ ਇੱਥੇ ਪਹੁੰਚੇ, ਚਾਹੇ ਕੋਈ ਮੰਗਵਾ ਲੇ, ਵੀ 9 ਲੀਟਰ ਕਹਿ ਕੇ ਦੇਣਾ।
ਹਾਂਜੀ, ਮੰਗਵਾ ਲੈ। ਜਿਹੜਾ ਭਾਜੀ ਇੱਥੇ ਚੋਣ ਆ ਜਾਏਗਾ ਉਹਦੀ ਸਾਡੀ ਕੋਈ ਗਰੰਟੀ ਨਹੀਂ ਜੀ।
ਹਾਂਜੀ।
ਜਿਹਨੇ ਸਾਡੇ ਘਰੋਂ ਚੋਲੀ ਉਹਦੀ ਸਾਡੀ ਕੋਈ ਗਰੰਟੀ ਨਹੀਂ।
ਹਾਂ।
ਜਿਹੜਾ ਆਨਲਾਈਨ ਮੰਗਾਏਗਾ ਉਹਦੀ ਸਾਡੀ ਗਰੰਟੀ ਹੋਏਗੀ। ਜੇ ਕਿਸੇ ਨੂੰ ਕੋਈ ਮਾੜਾ ਡੰਗਰ ਪਏਗਾ ਉਹ ਵੀ ਵਾਪਸ ਲਵਾਂਗੇ ਆਨਲਾਈਨ ਵਾਲਾ।
ਹੂੰ ਹੂੰ
ਜੇ ਕੋਈ ਸਾਡੇ ਘਰੇ ਲੈ ਜੇ ਉਹਦੀ ਸਾਡੀ ਕੋਈ ਗਰੰਟੀ।
ਹੂੰ ਕੋਈ ਕਿੰਨੇ ਕੁ ਦਿਨਾਂ ਤੱਕ ਬਾਈ ਜਤਿੰਦਰ? ਕੋਈ ਖੁੱਲਾ ਸਮਾਂ ਨਹੀਂ ਹੁੰਦਾ ਗਾ, ਕਿਉਂਕਿ ਇੱਕ ਪਸ਼ੂ ਦਾ ਸਾਹ ਵਾਲੀ ਚੀਜ਼ ਆ।
ਦੋ ਦੋ ਤਿੰਨ ਦਿਨ, ਜਿਹੜਾ ਆਨਲਾਈਨ ਮੰਗਾਏਗਾ ਉਹਦੀ 2-3 ਦਿਨ ਦੀ ਸਾਡੀ ਗਰੰਟੀ ਹੋਏਗੀ।
2-3 ਦਿਨ ਦੀ ਵੀ ਘੱਟੋ ਘੱਟ ਵੀ 5 6 6 ਡੰਗ ਬੰਦਾ ਚੋ ਲੈਂਦਾ।
ਹਾਂਜੀ, ਚੋ ਲਈ। ਹਾਂਜੀ।
ਠੀਕ ਆ, ਉੱਥੋਂ ਚੋਣ ਤੋਂ ਬਾਅਦ ਬੰਦਾ
ਤੇ ਜਿਹੜਾ ਭਾਜੀ ਸਾਡੇ ਘਰੋਂ ਦੋ ਲਾਣਗੇ ਚੋ ਕੇ ਜਾਂ ਵੇਖ ਕੇ ਲੈ ਗਏ ਉਹਦੀ ਸਾਡੀ ਗਰੰਟੀ ਕੋਈ, ਉਹਦੀ ਤਾਂ 1 ਮਿੰਟ ਦੀ ਗਰੰਟੀ ਨਹੀਂ ਸਾਡੇ ਘਰ ਤੱਕ ਹੈ ਉਹਦੀ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਲਓ ਵੀ ਦੋਸਤੋ, ਜਿਹੜੀਆਂ ਗੱਲਾਂ ਤੁਸੀਂ ਨੋਟ ਕਰ ਲਿਓ, ਠੀਕ ਆ। ਤੇ ਆਹ ਜਿਹੜਾ ਦੋਸਤੋ ਥਣ ਜੇ, ਬਾਕੀ ਆਪਾਂ ਖੋਲ ਕੇ ਤੋਰਨੇ ਆ ਤੁਹਾਨੂੰ। ਝੋਟੀ ਚੰਗੀ ਆ, ਬਾਕੀ ਪਤਾ ਤੁਹਾਨੂੰ ਸਮਝ ਵਿੱਚ ਆ ਜਾਊਗੀ। ਤੇ ਬੱਚਾ ਜਿਹੜਾ ਇਹਦੇ ਮਗਰ ਹੈਗਾ ਲੋਹੀ ਨਸਲ ਦੀ ਕੱਟੀ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਲਾਸਟ ਤੇ ਜਿਹੜਾ ਦੋਸਤੋ ਮੈਂ ਦਿਖਾ ਦੂੰਗਾ। ਬੱਚੇ ਜਿੰਨੇ ਵੀ ਚੌਂ ਮੱਝਾਂ ਦੇ ਹੈਗੇ ਆ, ਪ੍ਰੋਪਰ ਬੱਚੇ ਦਿਖਾ ਦੂੰਗਾ, ਠੀਕ ਆ। ਤੇ ਹਾਂਜੀ,
ਇੱਧਰ ਨੂੰ ਆ।
ਆ ਕਰੋ ਚੈੱਕ ਜੀ, ਠੀਕ ਆ। ਆਹ ਵੇਖੋ ਮੇਰਾ ਵੀਰ ਧਿਆਨ ਦੇ ਨਾਲ ਬਿਲਕੁਲ, ਵੀਡੀਓ ਨੂੰ ਤੁਸੀਂ ਐਂਡ ਤੱਕ ਜਿਹੜਾ ਦੋਸਤੋ ਜ਼ਰੂਰ ਦੇਖ ਲਿਆ ਕਰੋ। ਤੇ ਅੱਗੇ ਕੁਝ ਆਪਣੇ ਨਵੇਂ ਫਾਰਮਰ ਨੇ ਜਿਹੜੇ, ਉਹਨਾਂ ਤੱਕ ਵੀ ਜਿਹੜੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਆ। ਠੀਕ ਆ। ਬਾਕੀ ਥਣ ਦੇ ਬਾਅਦ ਜਿਹੜਾ ਦੋਸਤੋ ਪੱਧਰ ਹੈ, ਠੀਕ ਆ। ਬਹੁਤੇ ਵੀਰ ਮੈਨੂੰ ਮੌਕੇ ਤੇ ਫੋਨ ਕਰ ਦਿੰਦੇ ਆ, ਵੀਰੇ ਤੁਸੀਂ ਉੱਥੇ ਵੇਖੀ ਹਨਾ ਕਿੱਡਾ ਕੱਦ ਕਾਠ ਆ। ਵੀ ਮੈਂ ਤਾਂ ਦੋਸਤੋ ਕੋਈ ਜ਼ੂਮ ਨਹੀਂ ਲਾਉਂਦਾ ਗਾ ਜਾਂ ਬਾਹਲੀ ਵੱਡੀ ਕਰਕੇ ਚੀਜ਼ ਨਹੀਂ ਦਿਖਾਉਂਦਾ ਗਾ। ਜੋ ਬਿਲਕੁਲ ਜਿੰਨਾ ਕੁ ਸਰੀਰਕ ਢਾਂਚਾ ਹੈਗਾ ਝੋਟੀ ਦਾ, ਮੱਝ ਦਾ, ਜਿੰਨੇ ਕੱਦ ਕਾਠ ਵਾਲੀ ਹੈਗੀ, ਤੁਹਾਨੂੰ ਬਿਲਕੁਲ ਜ਼ਿਕਰ ਕਰ ਦਈਦਾ, ਠੀਕ ਆ। ਹਾਈਟ ਜਿਹੜੀ ਆ ਦੋਸਤੋ ਨਾਰਮਲ ਜਿੰਨੀਆਂ ਆਪਾਂ ਮੱਝਾਂ ਝੋਟੀਆਂ ਦੇਖਦੇ ਆ ਓਡੀ ਹਾਈਟ ਆ, ਵੀ ਬਾਹਲੀ ਵੱਡੀ ਨਹੀਂ ਮੈਂ ਕਹੂੰਗਾ ਜਾਂ ਬਾਹਲੀ ਛੋਟੀ ਨਹੀਂ, ਮੀਡੀਅਮ ਹਾਈਟ ਵਾਲੀਆਂ ਜਿਹੜੀਆਂ ਮੱਝਾਂ ਝੋਟੀਆਂ ਨੇ, ਠੀਕ ਆ। ਇੱਕੋ ਜਿਹੀਆਂ ਰਲਦੀਆਂ ਮਿਲਦੀਆਂ, ਸਾਈਜ਼ ਸਾਰੀਆਂ ਦੇ ਇੱਕੋ ਜਿਹੇ ਆ। ਤੇ ਜਤਿੰਦਰ ਵੀਰੇ, ਕਿੰਨੇ ਦੀ ਲੈ ਦੇ ਕਰਦੇ ਇਸ ਝੋਟੀ ਦਾ ਮੁੱਲ?
ਮੁੱਲ ਤਾਂ ਭਾਜੀ ਦਾ 68,000 ਜੇ, 64,000 ਦੀ ਦੇ ਦਾਂਗੇ।
ਹਾਂਜੀ, 64,000 ਦੀ।
64 ਦੀ ਦੇ। ਝੋਟੀ ਚੰਗੀ ਹੈ, ਨਵਾਂ ਡੰਗਰ ਹੈ।
ਠੀਕ ਆ ਭਰਾ, ਬਿਲਕੁਲ। ਝੋਟੀ ਜਿਹੜੀ ਆ ਦੋਸਤੋ 64,000 ਦੀ ਆ, ਠੀਕ ਆ। 68,000 ਜਿਹੜੀ ਡਿਮਾਂਡ ਆ।
ਅੱਜ ਹੀ 8:30 ਵਜੇ ਦੀ ਚੋਈ ਝੋਟੀ, ਵੇਖੋ ਥੱਲੇ।
ਹਾਂ, ਆਹ ਵੇਖੋ ਜੀ, ਆਹ ਲੇਵਾ ਲੱਗਾ ਜੀ। ਹਜੇ ਟਾਈਮ ਆ 2 ਵਜੇ ਆ, ਠੀਕ ਆ, ਦੁਪਹਿਰ ਦੇ 2 ਵਜੇ ਆ। ਤੇ ਸੁਬਾਹ ਕਿੰਨੇ ਵਜੇ ਚੁਆਈ ਕੀਤੀ?
ਭਾਜੀ 8:30 ਵਜੇ ਝੋਟੀ ਅੱਜ ਹੀ ਰਹੀ, 8:30 ਵਜੇ।
ਅੱਜ ਹੀ ਆਈ ਆ, ਬਸ ਚੁਆਈ ਕਰਕੇ ਲੈ ਜਾਂਦੀ ਆ।
ਹਾਂਜੀ, 8:30 ਵਜੇ ਘਰ ਆਈ ਦੀ ਚੋਈ ਕੀਤੀ ਹੈ।
ਠੀਕ ਹੈ ਭਰਾ।
ਹਾਂਜੀ।
ਤੇ ਝੋਟੀ ਚੰਗੀ ਆ। ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਦੋਸਤੋ ਦਿਖਾਉਣੀ ਆ, ਠੀਕ ਆ, ਸੂਏ ਤੁਸੀਂ ਤੀਜੇ ਮੰਨ ਲਿਓ, ਤੁਸੀਂ ਮੰਨ ਲਿਓ ਚੌਥੇ, ਆਪੋ ਆਪਣੀ ਸਮਝ ਆ ਮੇਰੇ ਵੀਰਾਂ ਦੀ ਜਿੰਨਾ ਵੀ ਹੈ ਨਾ ਵੀ। ਤੇ ਬਾਕੀ ਜਤਿੰਦਰ ਬਾਈ ਤੋਂ ਪੁੱਛ ਲੈਂਦੇ ਆ। ਜਤਿੰਦਰ ਵੀਰ, ਕੀ ਹਿਸਾਬ ਕਿਤਾਬ ਆ ਝੋਟੀ ਇਹਦਾ ਮੱਝ ਦਾ?
ਭਾਜੀ ਇਹ ਘਰ ਵਾਲਿਆਂ ਨੇ ਤੀਜਾ ਸੂਆ ਹੀ ਕਿਹਾ ਜੇ, ਕੋਈ ਮਨ ਥੋੜੀ ਕਿ ਨਾ ਮਹੀਂ ਦੁੱਧ ਵੱਡੇ ਕਰਦੀ ਆ, ਥੋੜੀ ਕੁ ਰੁੱਖੀ ਆ।
ਹਾਂਜੀ ਹਾਂਜੀ, ਬਿਲਕੁਲ
ਜਿਹੜੀ ਖੇਤ ਦੀ ਗੱਲ ਕਰਨੀ ਅਸੀਂ ਆਪ ਕਹਿ ਦਿੰਦੇ ਆ।
ਬਿਲਕੁਲ।
ਬਾਕੀ ਦੁੱਧ ਦੇ ਥੱਲੇ 9 ਕਿਲੋ ਜਾਂ 8 ਕਿਲੋ ਕਵਾਂਗੇ।
ਠੀਕ ਆ ਵੀ
ਹਾਂਜੀ, ਬਾਕੀ ਥਣ ਚ ਖੇਜ ਭੂਰ ਛੱਟਾ ਬਾਦ ਘੱਟ ਨਾ ਹੋਏਗੀ।
ਬਿਲਕੁਲ
ਦੁੱਧ ਮੈਂ ਸਾਂਭਣ ਵਾਲੀ ਦੁੱਧ 10 ਕਿਲੋ ਦਊਗੀ ਤਾਂ ਦਿਹਾੜੀ ਸਾਂਭੀ ਸੁੰਭੀ ਗਈ ਨਾ, ਨਹੀਂ ਚੰਗੀ ਆ।
ਬਿਲਕੁਲ ਬਿਲਕੁਲ। ਮੈਂ ਚੰਗੀ ਆ ਵੀਰ ਕਹਿੰਦਾ। ਬਾਕੀ ਜਿਹੜੀ ਦੋਸਤੋ ਲਿੱਸਾਪਣ ਹੈਗਾ ਪਸ਼ੂ 'ਚ ਹੈਗਾ, ਕਿਉਂਕਿ ਅੱਗੋਂ ਜਿੱਥੋਂ ਵੀ ਪਸ਼ੂ ਆਪਾਂ ਘਰਾਂ ਦੇ ਵਿੱਚੋਂ ਵੀਰ ਅੱਗੋਂ ਜਿਹੜੇ ਵਪਾਰੀ ਵੀਰ ਲੈਂਦੇ ਆ, ਕਈ ਨਾ ਘੱਟ ਸੇਵਾ ਸਾਂਭ ਸੰਭਾਲ ਦੇ ਵਿੱਚ ਪਸ਼ੂ ਰਿਹਾ ਹੁੰਦਾ, ਤਾਂ ਕਰਕੇ ਆ। ਬਾਕੀ ਅੱਗੇ ਮੇਰੇ ਜਿਹੜੇ ਵੀਰ ਨੇ ਕਿ ਸੇਵਾ ਸੁਵਾ ਕਰ ਲਈ। ਮੱਝ ਤਕਰੀਬਨ 8 ਕਿਤੇ ਚੱਲਣ ਡਈ ਆ
ਹਾਂਜੀ, 8 ਤੇ 8 ਤੋਂ ਤਾਂ ਤੋਂ 8 ਕਿਲੋ ਲਾਓ, 15 ਦਿਨ ਇਹਨੂੰ।
ਤੇ ਸੂਆ ਤੀਜਾ ਵੈਸੇ ਉਹਨਾਂ ਕਹਿ ਕੇ ਦਿੱਤੀ ਆ, ਪਰ ਚੌਥਾ ਮੰਨ ਲੈਣ ਭਰਾ ਵੀ, ਕਿਉਂ ਇੱਕ ਆਪਾਂ ਵਪਾਰੀ ਵੀਰ ਦਾ ਹੁੰਦਾ ਵੀ ਇੱਕ ਸੂਆ ਘੱਟ ਦੱਸਣਾ, ਪਰ ਆਪਾਂ ਇਹਨੂੰ ਵੇਖ ਕੇ ਕਹਿ ਸਕਦੇ ਵੀ ਇੱਕ ਸੂਆ ਵੱਧ ਮੰਨ ਲਿਆ ਜਾਵੇ।
ਹਾਂਜੀ, ਤੀਜਾ ਭਾਜੀ। ਹਾਂਜੀ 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 ਹਾਂਜੀ,
ਠੀਕ ਆ ਬਾਈ। ਤੇ ਬਾਕੀ ਥਣ ਥੁਣ ਦੀ ਬਾਈ ਫਿਰ ਕਿਵੇਂ ਆਈ ਆ?
ਬਿਲਕੁਲ ਸਾਫ਼ ਹੈ ਭਾਜੀ ਥਣਾਂ ਦੀ।
ਠੀਕ ਆ, ਥਣਾਂ ਦੀ ਪਾਸ ਆ ਦੋਸਤੋ ਵੀਰਾਂ ਦਾ ਬਿਲਕੁਲ ਐਨ, ਥਣ ਵੀ ਬਿਲਕੁਲ ਪਤਲਾ ਲੱਗਾ ਨਾ ਇਹਨੂੰ, ਤੇ ਚੁਆਈ ਬਿਲਕੁਲ ਪੋਲੀ ਆ।
ਹਾਂਜੀ ਹਾਂਜੀ, ਬਹੁਤ ਚੰਗੀ ਭੋਲੀ ਚਵਾਈ ਮੋਟੀ।
ਅੱਛਾ ਅੱਛਾ ਅੱਛਾ, ਚੁਆਈ ਜਿਹੜੀ ਆ ਸੋਹਣੀ ਆ।
ਹਾਂਜੀ, ਚਵਾਈ ਤੋਂ ਨਹੀਂ ਭਾਜੀ ਕੋਈ ਨਹੀਂ ਫਿਰ।
ਠੀਕ ਆ, ਚੁਆਈ ਸੋਹਣੀ ਕਰਾਉਂਦੀ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ। ਬੱਚਾ ਤੇ ਮਗਰ ਵੀਰ ਕੀ ਸੀ?
ਕੱਟਾ ਜੇ ਭਾਜੀ ਨੂੰ ਦਿਨ 15 ਹੋ ਗਏ ਸੂਈ ਨੂੰ, ਮਗਰੇ ਤੇ ਕੱਟਾ ਹੈ।
ਠੀਕ ਆ,
15 ਤੋਂ ਦਿਹਾੜੀ ਘੱਟ ਹੀ ਹੋਏਗੀ, ਵੱਧ ਨਾ ਹੋਏਗੀ।
ਠੀਕ ਆ। 15 ਦੇ ਜਿਹੜੇ ਦੋਸਤੋ 14 ਦਿਨ ਹੋ ਸਕਦੇ ਆ, ਠੀਕ ਆ, ਤੇ 15 ਦਾ ਜਿਹੜਾ 16 ਨਹੀਂ ਹੁੰਦਾਗਾ, ਇਹ ਧਿਆਨ ਦੇ ਵਿੱਚ ਰੱਖ ਲਿਓ। ਮਗਰ ਜਿਹੜਾ ਮੇਲ ਕਾਫ ਆ ਕੱਟਾ ਇਸ ਦੇ ਨੀਚੇ, ਉਹ ਆਪਾਂ ਤੁਹਾਨੂੰ ਪ੍ਰੋਪਰ ਬਾਅਦ ਵਿੱਚ ਦਿਖਾ ਦਾਂਗੇ ਸਾਰੀਆਂ ਮੱਝਾਂ ਦੇ ਜ਼ਿਕਰ ਕਰਕੇ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਤੇ ਪਤਲੀ ਚਮੜੀ ਆ, ਬਾਕੀ ਸੇਵਾ ਸੰਭਾਲ ਮੇਰਾ ਵੀਰ ਜਿਹੜਾ ਕਰ ਲੂਗਾ। ਦੁੱਧ ਜਿਹੜਾ ਦੋਸਤੋ ਪਸ਼ੂ ਨਵਾਂ ਸੂਇਆ, ਠੀਕ ਆ, ਤਾਜ਼ਾ ਸੂਇਆ, ਤਕਰੀਬਨ ਸਾਰੀ ਗਰਮੀ ਭਰ ਚੱਲਣਾ। ਦੁੱਧ ਤੁਸੀਂ ਭਾਵੇਂ 10 ਲੀਟਰ, 9 ਲੀਟਰ ਤੋਂ ਲੈ ਕੇ 10 ਲੀਟਰ ਤੱਕ ਵੀ ਚੁਆਈ ਕਰ ਸਕਦੇ ਹੋ, ਪਰ ਹੁਣ ਤੁਸੀਂ ਜਿਹੜਾ 8 ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ। 8 ਲੀਟਰ ਹੀ ਨਾ ਵੀਰ?
ਹਾਂਜੀ ਹਾਂਜੀ, ਅੱਠਾਂ ਤਾਂ ਅੱਠ ਹੀ ਕਹਿਣਾ ਜੀ।
ਹਾਂਜੀ ਹਾਂਜੀ, ਬੇਸ਼ੱਕ ਭਾਵੇਂ ਵੀਰਾਂ ਦਾ ਵੀ 8 ਤੋਂ ਤਾਂ ਹੈ, ਠੀਕ ਆ, 8 ਦਾ ਭਾਵੇਂ 8.5 9 ਹੀ ਚੋਂਦੇ ਹੋਣ ਇੱਥੇ।
ਸਵਾ ਕਿਲੋ 1.5 ਕਿਲੋ ਗਾਂ।
ਤੇ ਬਾਕੀ ਤੁਸੀਂ ਜਿਹੜਾ 8 ਲੀਟਰ ਦੀ ਜਿਹੜਾ ਦੋਸਤੋ ਮੰਨ ਕੇ ਇਹ ਮੱਝ ਲੈ ਕੇ ਜਾ ਸਕਦੇ ਹੋ।
ਠੰਡੀ ਬੜੀ ਭਾਜੀ ਬਾਕੀ ਹੈ, ਭਾਵੇਂ ਚਾਰ ਵਾਰੀ ਚੋਲੋ ਹੁਣੇ, ਭਾਵੇਂ ਫੇਰ ਛੱਡ ਦੋ, ਬੱਚਾ ਹੀ ਨਹੀਂ ਰਹਿੰਦੀ ਹੈ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਆ ਕਰੋ ਚੈੱਕ ਜੀ। ਆ ਜਿਹੜਾ ਥਣ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜ਼ਰੂਰ ਦੇਖੋ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਥਣ ਭਾਂਡਾ ਜਿਹੜਾ ਦੋਸਤੋ ਚੰਗਾ ਵੈਸੇ, ਠੀਕ ਆ।
ਤੇ ਜਤਿੰਦਰ ਵੀਰੇ, ਕਿੰਨਾ ਮੁੱਲ ਫਿਰ ਇਸ ਮੱਝ ਦਾ?
ਮੁੱਲ ਤਾਂ ਭਾਜੀ ਚਲੋ ਭਾਅ ਨਾ ਮਿਲੀ ਮਹੀਂ ਤੇ ਉਹਦਾ ਭਾਵੇਂ 70 ਕਰ ਲੈਂਦੇ।
ਹਾਂਜੀ।
ਮੁੱਲ ਇਹਦਾ 60,000 ਹੈ, 56,000 ਦੀ ਦੇ ਦਾਂਗੇ।
56,000 ਦੀ।
ਹਾਂਜੀ, 4000 ਹੀ ਛੱਡਾਂਗੇ ਸਿੱਧਾ।
ਲਓ ਜੀ, 56,000 ਦੀ ਦੋਸਤੋ ਲੈ ਦੇ ਹੋ ਜੂਗੀ ਤੀਜੇ ਨੰਬਰ ਵਾਲੀ।
ਭਾਜੀ ਇਹਨੇ ਤੋਕੜ ਨਹੀਂ ਕੋਈ ਸੱਜਰ ਮਹੀਂ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ, ਮਹੀਂ ਵੀ ਚੰਗੀ ਹੈ, ਵੱਡਾ ਕਰਦੇ ਆ, ਸਾਰਾ ਸੂਆ ਚੋ ਕੇ 35,000 ਦੀ ਦੇ ਫੇਰ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਸੱਜਰ ਪਸ਼ੂ ਦਾ ਵਾਧਾ ਹੈ ਅੱਜ ਦੇ ਸਮੇਂ 'ਚ ਕੋਈ ਭੈਣ ਭਰਾ ਲੈ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਤੇ 56,000 ਦੀ ਦੋਸਤੋ ਹੁੰਦੀ ਤੀਜੇ ਨੰਬਰ ਤੇ ਜਿਹੜੀ ਮੱਝ ਦਿਖਾਈ ਆ, ਵੇਰਵਾ ਪਾ ਕੇ ਜਿਹੜੀ ਗੱਲਬਾਤ ਕਰ ਲਿਓ। ਇਸ ਤੋਂ ਬਾਅਦ ਇੱਕ ਹੋਰ ਝੋਟੀ ਆ, ਤੇ ਝੋਟੀ ਜਾਂ ਮੱਝ ਆਪਾਂ ਕਹਿ ਸਕਦੇ ਹਾਂ ਕਿਉਂਕਿ ਦੂਜੇ ਸੂਬੇ ਹੋ ਸਕਦੀ ਆ ਤੇ ਤੀਜੇ ਵੀ ਹੋ ਸਕਦੀ ਆ। ਬਾਕੀ ਸਿੰਗਾਂ ਦੀ ਬਣਤਰ ਖੁੱਲੀ ਆ, ਹੋਵੇ ਨਾ ਹੋਵੇ ਤੇ ਦੂਜੇ ਹੋਵੇ, ਠੀਕ ਆ। ਤੇ ਬਾਕੀ ਵੀਰ ਤੋਂ ਪੁੱਛ ਲੈਨੇ ਆਪਾਂ। ਜਤਿੰਦਰ ਵੀਰ, ਕਿੰਨੇ ਕੁ ਦਿਨ ਦੀ ਸੂਈ ਆ?
ਇਹ ਭਾਜੀ ਪਰਸੋਂ ਦੀ ਸੂਈ ਜੀ।
ਪਰਸੋਂ ਦੀ।
ਹਾਂਜੀ।
ਤੇ ਬੱਚਾ ਇਹਦੇ ਥੱਲੇ ਕੀ ਹੈ ਜੀ?
ਕੱਟਾ ਜਿਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ ਆ ਗਿਆ।
ਹਾਂਜੀ।
ਠੀਕ ਆ।
ਬਾਕੀ ਚੋਣ ਚਾਣ ਬਹੁਤ ਸਾਫ ਹੈ ਭਾਜੀ ਦੀ।
ਠੀਕ ਆ। ਤੇ ਕਿੰਨਾ ਕੁ ਚਵਾ ਇਹਦੇ ਥੱਲੇ ਬੌਲਾ ਹੈਗਾ ਜੀ?
9 ਕਿਲੋ ਹੋਣਾ ਜੀ ਬੱਚੇ ਦਾ ਪਾ ਕੇ।
ਬੱਚੇ ਦਾ ਪਾ ਕੇ 9 ਕਿਲੋ ਆ।
ਪਰ ਇਹ 8 ਕਿਲੋ ਕਵਾਂਗੇ।
ਠੀਕ ਹੈ ਵੀਰ।
ਹਾਂਜੀ।
ਤੇ ਪੂਰੇ ਵਰਦੇ ਥਣ ਜੀ?
ਪੂਰੇ ਪੂਰੇ। ਮੋਟੀ ਧਾਰ ਕੇ ਥਣ ਚ ਭੂਰ ਛੱਟਾ ਨਾ ਹੋਏਗਾ।
ਲਓ ਵੀ ਦੋਸਤੋ, ਆਹ ਕਰੋ ਚੈੱਕ, ਠੀਕ ਆ। ਵਰਾ ਭਰੂ ਜਿਹੜਾ ਦੋਸਤੋ ਚੰਗਾ ਹੈ, ਠੀਕ ਆ। ਤੇ ਮੋਟੀ ਧਾਰ ਆ ਵੀਰਾਂ ਦਾ ਵੀ, ਕਿਸੇ ਗੱਲੋਂ ਵੀ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ। ਤੇ ਝੋਟੀ ਆ, ਸੂਆ ਦੂਜਾ ਜੀ ਨਾ ਜੀ?
ਭਾਜੀ ਸੂਆ ਦੂਜਾ, ਸਿਰ ਮੜ ਜਾ ਖੁੱਲਾ ਕਰ ਗਈ, ਸ਼ਿਵਰਾ ਸਿੰਘ ਰਲਦਾ ਉਹਦਾ ਨਾਲ ਹੈ, ਮੜ ਜਾ ਖੁੱਲਾ ਆ।
ਹਾਂ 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 ਹਾਂ, ਸਿੰਗਾਂ ਤੋਂ ਥੋੜਾ ਖੁੱਲਾ।
ਹਾਂਜੀ, ਰਲਦਾ ਉਹਦਾ ਬਾਕੀ।
ਹਾਂ, ਬਾਕੀ ਫੱਬਦੀ ਆ।
ਹਾਂਜੀ, ਫੱਬਦੀ ਹੈ।
ਹੈਂ, ਠੀਕ ਆ।
ਕਾਲੀ ਸ਼ਾਹ ਇੱਕ ਰੰਗ ਹੈ, ਨਸਲ ਝੋਟੀ ਵੇਖੋ ਗੱਡੀ।
ਹਾਂ, ਕਾਲੀ ਝੋਟੀ ਆ ਦੋਸਤੋ, ਇੱਕ ਰੰਗ, ਕੁਝ ਕੁ ਜਿਹੜੇ ਆ 3 ਤੋਂ 4 ਇੰਚ ਜਿਹੜੀ ਪੂਛ ਆ ਪਿੱਛੋਂ ਵਾਈਟ ਆ, ਬਾਕੀ ਝੋਟੀ ਓਵਰਆਲ ਕਾਲੀ ਆ, ਠੀਕ ਆ। ਸਿੰਗਲ ਹੱਡੀ ਆ। ਆ ਕਰੋ ਚੈੱਕ, ਆ ਪੁੱਠਾ ਪਾਠਾ ਵੇਖੋ ਤੁਸੀਂ, ਚੜਾਈ ਚੜੂਈ ਤਾਂ ਹੈਗੀ ਪੂਰੀ, ਠੀਕ ਆ। ਥਣ ਥੁਣ ਵੀ ਚੰਗਾ ਹੈਗਾ, ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾਇਆ, ਬਾਕੀ ਤੋੜ ਕੇ ਤੁਹਾਨੂੰ ਖੋਲ ਕੇ ਦਿਖਾਉਣੇ ਆ, ਸਮਝ ਆ ਜਾਊਗੀ ਚੀਜ਼, ਠੀਕ ਹੈ। ਤੇ ਪਸ਼ੂ ਨੂੰ ਜਿਹੜਾ ਦੋਸਤੋ ਮੇਰਾ ਵਿਖਾਉਣ ਦਾ ਫਰਜ਼ ਹੈਗਾ ਤੁਹਾਨੂੰ ਵੀਡੀਓ, ਜਿੱਥੋਂ ਵੀ ਆਪਣਾ ਕੋਈ ਵੀਰ ਭਰਾ ਆਪਾਂ ਨੂੰ ਇਨਵੀਟੇਸ਼ਨ ਜਾਂ ਸੱਦਾ ਦਿੰਦਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਨਰਖ ਪਰਖ ਕਰਨਾ, ਤਸੱਲੀ ਕਰਨਾ ਘਰ ਮਾਲਕ ਤੇ ਪਹੁੰਚ ਕੇ, ਉਹ ਵੀ ਤੁਹਾਡੀ ਜ਼ਿੰਮੇਵਾਰੀ ਆ। ਤੁਸੀਂ ਆਪਣੀ ਜ਼ਿੰਮੇਵਾਰੀ ਆ ਬਖੂਬੀ ਢੰਗ ਨਾਲ ਜਿਹੜੀ ਨਿਭਾਉਣ ਤੋਂ ਬਾਅਦ ਬੇਸ਼ੱਕ ਸੌਦਾ ਕਰਿਆ ਕਰੋ, ਠੀਕ ਆ। ਆਹ ਕਰੋ ਚੈੱਕ ਜੀ, ਲੇਵਾ ਲੂਵਾ ਵੇਖੋ ਤੁਸੀਂ, ਲੇਵਟੀ ਜਿਹੜੀ ਹੈ ਸੋਹਣੀ ਹੈਗੀ ਆ ਝੋਟੀ ਦੀ ਬਿਲਕੁਲ, ਜਿਹੜਾ ਪੱਧਰ ਜਿਹੜਾ ਤੇ ਬਰਾਬਰਤਾ ਵੀ ਥਣਾਂ ਦੀ ਜਿਹੜੀ ਆ ਦੋਸਤੋ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਪੂਰੇ ਬਰਾਬਰਤਾ ਦੇ ਨਾਲ ਵੰਡ ਦੇ ਨਾਲ ਜਿਹੜੇ ਥਣ ਲੱਗੇ ਆ। ਤੋਰੋ ਜੀ, ਆਹ ਕਰੋ ਚੈੱਕ ਜੀ, ਥਣ ਥੁਣ ਜਿਹੜਾ ਦੋਸਤੋ ਮੁੱਠੀ ਵਾਲਾ ਬਿਲਕੁਲ। ਕਈ ਵਾਰ ਵੀਰਾਂ ਦੇ ਮਨ 'ਚ ਕੋਈ ਆਹੋ ਪਸਮਾ ਤੋਂ ਬਾਅਦ ਹੋਰ ਜਿਹੜਾ ਅੱਧਾ 1 ਇੰਚੀ ਜਿਹੜਾ ਥਣ ਹੋਰ ਵੱਧ ਜਾਂਦਾ, ਠੀਕ ਆ।
ਬੜਾ ਲੰਮਾ ਪਸ਼ੂ ਭਾਜੀ ਝੜਾ ਕਰਦੀ ਹੈ।
ਬਿਲਕੁਲ ਮੁੱਠੀ ਵਾਲਾ ਥਣ ਆ।
ਲਓ ਵੀ ਇਹ ਚੌਥੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਇਹਦਾ ਰੇਟ ਪੁੱਛ ਲੈਂਦੇ ਆ ਵੀਰ ਤੋਂ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਕਾਲ ਕਰਕੇ ਜਿਹੜਾ ਹੈਗਾ ਉੱਪਰ ਹੇਠਾਂ ਜੋ ਵੀ ਕਰਨਾ, ਮਾਣ ਤਾਨ ਗੁੰਜਾਇਸ਼ ਕਰਾਉਣੀ, ਉਹ ਕਰਵਾ ਸਕਦੇ ਹੋ। ਜਤਿੰਦਰ ਭਾਈ, ਕਿੰਨੇ ਦੀ ਲੈ ਦੇ ਕਰ ਦਈਏ ਇਹਦਾ?
ਭਾਜੀ ਦਾ ਮੁੱਲ 66,000 ਜੀ, 63,000 ਦੀ ਦੇ ਦਾਂਗੇ, 3000 ਛੋੜ ਕਰਾਂਗੇ ਜੀ।
ਹਾਂਜੀ,
ਝੋਟੀ ਬੜੀ ਚੰਗੀ, ਚਲੋ ਭਾਅ ਨਾ ਮਿਲੀ ਤੇ ਭਾਅ ਦੇ ਵੀ ਵੱਡੀ ਝੋਟੀ ਸਾਫ ਸੁਥਰੀ।
ਠੀਕ ਹੈ ਜੀ।
ਝੋਟੀ ਦੁੱਧ ਵੀ 10-11 ਕਿਲੋ ਚੋਏਗੀ।
63 ਦੀ ਹੁੰਦੀ ਹੈ ਜੀ ਹੁਣ?
ਹਾਂਜੀ, 63 ਦੀ।
63 ਦੀ ਹੁੰਦੀ ਹੈ।
ਹਾਂਜੀ।
ਲਓ ਵੀ ਦੋਸਤੋ, 63,000 ਦੀ ਵੀਰਾਂ ਦਾ ਵੀ ਇਹ ਝੋਟੀ ਹੁੰਦੀ ਆ, ਠੀਕ ਆ। ਤਾਜ਼ੀ ਸੂਈ ਆ, ਠੀਕ ਆ। ਬੇਸ਼ੱਕ ਤੁਸੀਂ ਆਣ ਕੇ ਆਪਦਾ ਚੁਆਈ ਕਰ ਲਓ। ਬੌਲੇ 'ਚ ਨਾ ਹੁਣ?
ਬੋਲੇ ਚ ਭਾਜੀ, ਬੋਲੇ ਚ ਹੋਈ।
ਹੁਣ ਬੌਲੇ 'ਚ ਚੱਲਣ ਡਈ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਆਪਾਂ ਦੋਸਤੋ ਤੁਹਾਨੂੰ ਦਿਖਾਉਣੀ ਆ, ਇਹ ਵੀ ਤਾਜ਼ੀ ਸੂਈ ਆ, ਤਕਰੀਬਨ ਦਿਨ ਇਹਨਾਂ ਦਾ ਵੀ ਪੁੱਛ ਲੈਂਦੇ ਆ, ਸੂਆ ਪੁੱਛ ਲੈਂਦੇ ਆ। ਤੇ ਜਤਿੰਦਰ ਵੀਰ, ਕਿੰਨਵਾਂ ਸੂਆ ਸੂਈ ਆ?
ਭਾਜੀ ਤੀਜਾ ਸੂਆ ਸੂਈ ਜੀ।
ਤੀਜਾ ਹੈ।
ਹਾਂਜੀ, ਚੌਥਾ ਦਿਨ ਅੱਜ ਸੂਈ ਨੂੰ।
ਚੌਥਾ ਦਿਨ ਹੋ ਗਿਆ ਜੀ।
ਹਾਂਜੀ।
ਤੇ ਮਗਰ ਬੱਚਾ ਇਹਦੇ?
ਕੱਟੀ ਜੀ ਦੇ ਮਗਰ।
ਇਹ ਮਗਰ ਕੱਟੀ ਆ।
ਹਾਂਜੀ।
ਕੱਟੀ ਆ। ਬਾਕੀ ਆਹ ਫੇਸ ਦੀ ਕੁਆਲਿਟੀ ਦੇਖ ਲਓ ਜੀ, ਸਿੰਗਾਂ ਸੁੰਗਾਂ ਦੀ ਬਣਤਰ, ਠੀਕ ਆ। ਮੱਥਾ ਮੁੱਥਾ ਵੇਖ ਲਓ, ਆਹ ਕਰੋ ਚੈੱਕ, ਠੀਕ ਆ। ਤੇ ਕੀ ਹਾਜ਼ਰ ਹੋਣ ਥੱਲੇ ਦਾ ਦੁੱਧ ਜੀ?
ਦੁੱਧ 9 ਕਿਲੋ ਭਾਜੀ ਦੇ। ਕੋਈ ਦੁੱਧ ਵਾਲੇ ਬੋਲਾ ਵਾਲੇ 9 ਕਿਲੋ ਹੋਊਗਾ।
9 ਕਿਲੋ ਆ ਜੀ। ਠੀਕ ਹੈ।
ਬਾਕੀ ਚੋਣ ਜਾਣ ਬਹੁਤ ਸਾਫ਼ ਹੋਏਗੀ ਜੀ।
ਠੀਕ ਹੈ ਭਰਾ, ਠੀਕ ਹੈ। ਤੇ ਚਵਾਈ ਚੁਈ ਵੀਰਾਂ ਦਾ ਵੀ ਬਿਲਕੁਲ ਚੰਗੀ ਸੋਹਣੀ ਸਾਫ਼ ਚਵਾਈ ਆ।
ਹਾਂਜੀ।
ਕੱਟੀ ਇਹਦੇ ਨੀਚੇ ਜੇ, ਧਿਆਨ ਜ਼ਰੂਰ ਰੱਖ ਲਿਓ ਮੇਰਾ ਵੀਰ। ਜਿਹੜੀ ਆਪਾਂ ਤੁਹਾਨੂੰ ਲਾਸਟ ਐਂਡ ਫਾਈਨਲ ਤੇ ਇਹ ਮੱਝ ਦਿਖਾ ਰਹੇ ਹਾਂ, ਕੱਟੀ ਆ। ਹਾਂਜੀ, ਤੁਰ ਗਏ ਜੀ। ਸੂਆ ਤੀਜਾ ਨਾ ਸੂਈ?
ਹਾਂਜੀ, ਤੀਜਾ ਸੂਈ ਜੀ।
ਤੀਜੇ ਸੂਏ ਸੂਈ ਆ। ਆ ਕਰੋ ਚੈੱਕ, ਠੀਕ ਆ।
ਹਾਂਜੀ।
ਤੇ ਕਿੰਨਾ ਵੀਰੇ ਜਤਿੰਦਰ ਇਹਦਾ ਫਿਰ ਮੁੱਲ ਕੀ ਕਰਤੀ ਡਿਮਾਂਡ?
ਮੁੱਲ ਭਾਜੀ ਦਾ 65,000 ਆ।
ਹਾਂਜੀ।
60 ਦੀ ਪੂਰੀ ਦੇ ਦਾਂਗੇ।
ਪੂਰੇ 60 ਦੀ ਆ।
ਪੂਰੇ 60 ਦੀ ਦੇ ਦਾਂਗੇ।
ਠੀਕ ਹੈ ਭਰਾ, 60,000 ਦੀ ਜਿਹੜੀ ਆ ਦੋਸਤੋ ਪੂਰੇ ਦੀ ਹੋ ਜਾਊਗੀ। ਤੇ ਦਿਨ ਵੀ ਦੱਸਦੇ ਵੀਰ ਨੇ 5 ਤੋਂ 4, 5 4 ਦਿਨ ਜਿਹੜਾ ਸਮਾਂ ਹੋ ਗਿਆ, ਠੀਕ ਆ।
ਹਾਂਜੀ।
ਤੇ ਦੁੱਧ ਹੋਣਾ ਵੀਰ ਜਿਹੜਾ ਆਪਣਾ ਚੋ ਲੈਣਾ ਕਿਸੇ ਨੇ ਵੀ ਆ ਕੇ ਇੱਥੇ, ਉਹ ਦੱਸੋ।
9 ਕਿਲੋ ਬੱਚੇ ਦਾ ਪਾ ਕੇ ਆ ਜੀ।
9 ਕਿਲੋ ਬੱਚੇ ਦਾ ਪਾ ਕੇ, ਠੀਕ ਆ।
ਹਾਂਜੀ।
ਤੇ ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਆਪਾਂ ਵੈੜ ਦਿਖਾਉਣੀ ਆ। ਵੈੜ ਵੀ ਤਕਰੀਬਨ ਸੂਣ ਦੇ ਵਿੱਚ ਰੈਡੀ ਆ, ਪੁੱਛ ਲੈਂਦੇ ਗੱਲਬਾਤ। ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਹੈ ਵੈੜ?
ਪਹਿਲਣ ਭਾਜੀ ਸੂਣੀ ਜੀ।
ਪਹਿਲਣ ਵੈੜ ਸੂਣ ਜਾ ਰਹੀ ਆ।
ਹਾਂਜੀ।
ਤੇ ਬਾਕੀ ਆ ਵੇਖੋ ਜੀ, ਪਲੀ ਪਲਾਈ ਪੂਰੀ ਹੈ ਵੈੜ, ਠੀਕ ਆ।
ਪਰ ਨੂੰ
ਆ ਕਰੋ ਚੈੱਕ ਜਰਾ ਕੁ।
ਠੀਕ ਆ। ਤੇ ਆਹ ਵੇਖੋ, ਪਹਿਲਣ ਸੂਣੀ ਆ ਤੇ ਦਿਨ ਕਿੰਨੇ ਕੁ ਹਜੇ ਲੈ ਜੂਗੀ?
ਇਹ ਭਾਜੀ ਇਹ ਲੈ ਜਾਵੇਗੀ 10 ਤਰੀਕ ਤੇ 9 ਮਹੀਨੇ ਪੂਰੇ ਹੋਣੇ।
ਠੀਕ ਹੈ ਜੀ।
ਹਾਂਜੀ, ਉਤਲੇ ਵੇਖੋ ਕਿੰਨੇ ਲੈਂਦੀ ਹੈ।
ਮਾਰਚ 10 ਨੂੰ 9 ਮਹੀਨੇ ਪੂਰੇ ਆ।
ਪੂਰੇ ਹੋਣੇ।
ਠੀਕ ਹੈ, 15 15 ਦੇ ਲਾਗੇ ਚਲੀ ਜਾਊਗੀ ਹੈ।
ਹਾਂਜੀ, ਇੰਨੇ ਤੇ 14 15 ਤੇ ਲੈ ਜੇ।
ਮਾਰਚ 15 14 ਦੇ ਲਾਗੇ ਸੂਊਗੀ।
ਹਾਂਜੀ, ਬਾਕੀ ਠੰਡੀ ਬੜੀ ਆ ਵੇਖੋ।
ਹਾਂ
ਥਣ ਵੇਖੋ, ਵੱਛੀ ਨੂੰ ਬੜਾ ਪਿਆਰਾ ਲੱਗਾ।
ਹਾਂ ਹਾਂ ਆਹ ਕਰੋ ਚੈੱਕ ਜੀ, ਆਹ ਵੇਖੋ।
ਬਾਕੀ ਠੰਡੀ ਬੜੀ।
ਠੀਕ ਆ, ਹਜੇ ਢਿੱਲ ਢੁੱਲ ਬਹੁਤ ਏ, ਹਜੇ ਬੰਨੀ ਬੁੰਨੀ ਬੈਠ ਤਾਂ ਪੂਰੀ ਬਣੂਗੀ।
ਬਾਕੀ ਢਿੱਲਾਂ ਬੜੀਆਂ ਵੇਖੋ, ਬਹੁਤ ਬਣੂਗੀ। ਹਾਂਜੀ।
ਇਹਨੂੰ ਵੀਰ ਖੋਲ ਕੇ ਜਤਿੰਦਰ ਐ ਨੂੰ ਤੋਰ ਲਿਆ ਜੀ ਨਾ,
ਠੀਕ।
ਵੈੜ ਬਣੂਗੀ ਪੂਰੀ ਦੋਸਤੋ ਹਜੇ, ਕਿਉਂਕਿ ਥੱਲੇ ਲਾਹੇ ਪਈ ਹਜੇ ਨਾ, ਕਹਿ ਲਓ ਵੀ ਇਕੱਲਾ ਹਜੇ ਲਾਹੇ ਪਈ ਆ, ਹਜੇ ਘੱਟੋ ਘੱਟ 15 ਦਿਨ ਨਹੀਂ ਸੂੰਦੀ ਗੀ। ਅੱਜ 2 ਮਾਰਚ ਆ ਤੇ ਘੱਟੋ ਘੱਟ 15 14 15 ਮਾਰਚ ਤੱਕ ਜਿਹੜਾ ਸਮਾਂ ਲੈ ਜੂਗੀ ਨਾਰਮਲ ਹਜੇ। ਆਹ ਕਰੋ ਚੈੱਕ ਜਰਾ। ਠੀਕ ਆ, ਬਾਕੀ ਥਣ ਥੁਣ ਵੀ ਜਿਹੜਾ ਦੋਸਤੋ ਕੱਢ ਆਊਗੀ, ਕਿਉਂਕਿ ਸੂਣ ਤੋਂ ਬਾਅਦ ਪਸ਼ੂ ਨਾਰਮਲ ਥਣ ਕੱਢ ਆਊਗੀ।
ਥਣ ਬੜਾ ਹੈ ਭਾਜੀ ਦਾ, ਵੇਖੋ ਬੜਾ ਬੜਾ ਥਣ ਇੱਧਰੋਂ।
ਹਾਂਜੀ, ਹਾਂ
ਇੱਧਰ ਹੀ ਥਣ ਕੱਢ ਚਲਾ, ਇਹ ਹੋਰ ਕਰੇਗੀ, ਵੇਖੋ ਲੰਮਾ ਥਣ ਆ।
ਹੂੰ ਹੂੰ
ਬਾਕੀ ਠੰਡੀ ਬੜੀ ਹੈ।
ਹੂੰ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਛੜਾਕਲ ਨਹੀਂ ਗੀ।
ਹਾਂਜੀ।
ਠੀਕ ਆ, ਤੇ ਜਤਿੰਦਰ ਭਾਈ ਕੀ ਲੈ ਦੇ ਫਿਰ ਅੱਜ ਦੇ ਸਮੇਂ ਕੀ ਡਿਮਾਂਡ ਹੈ ਜੀ?
ਹਾਂਜੀ, ਇਹਦੇ ਵੱਛੀ ਹੋਵੇ ਤਿਆਰ ਫਿਰ ਤਾਂ ਮੁੱਲ ਇਹਦਾ 40,000।
ਹਾਂਜੀ,
ਜੇ ਕੋਈ ਕੱਚੀ ਲਏਗਾ ਹੁਣ ਮੱਛੀ ਦਾ ਮੁੱਲ ਆ 32,000, 30,000 ਦੀ ਦੇ ਦਾਂਗੇ।
32,000 ਮੁੱਲ, 30,000 ਦੀ ਲੈ ਦੇ ਆ।
30,000 ਦੀ ਲੈ ਦੇ ਦਾਂਗੇ। ਵੱਛੀ ਵੇਖੋ ਕਿੱਡੀ ਆ, ਭਲੀ ਜੋੜੀ ਵੱਛੀ ਹੈ।
ਬਿਲਕੁਲ ਬਿਲਕੁਲ, ਨਹੀਂ ਪਲੀ ਭਲਾਈ ਹੈ ਪੂਰੀ, ਕੋਈ ਫਿੱਟ ਆ, ਗੁੰਦਮਾ ਸਰੀਰ ਆ।
ਹਾਂਜੀ।
ਠੀਕ ਹੈ, ਬਿਲਕੁਲ ਜੀ।
ਹਾਂਜੀ, ਪਹਿਲਣ ਵੱਛੀ ਹੈ।
ਤੇ ਜਤਿੰਦਰ ਭਾਈ ਇਸ ਤੋਂ ਬਾਅਦ ਅਗਲੇ ਜਿਹੜੇ ਬੱਚੇ ਨੇ ਆਪਾਂ ਉਹਨਾਂ ਤੇ ਝਾਤ ਮਰਵਾ ਦਈਏ ਵੀ ਚਾਰ ਹੀ ਮੱਝਾਂ ਸੂਈਆਂ ਸੀ ਆਪਣੇ ਕੋਲ।
ਹਾਂਜੀ।
ਤਾਂ ਦੋਸਤੋ ਪਹਿਲਾ, ਦੂਜਾ, ਤੀਜਾ, ਚੌਥਾ, 4 ਨੰਬਰ ਦੇ ਬਿਲਕੁਲ ਬੱਚੇ ਖੜੇ ਆ।
ਹਾਂਜੀ ਭਾਜੀ,
ਪਹਿਲੇ ਨੰਬਰ ਤੋਂ ਆਪਾਂ ਆਹ ਲੋਹੀ
ਆਹ ਦੂਜੇ ਲੋਹੀ ਆ ਦੂਜੇ ਨੰਬਰ ਵਾਲੀ ਝੋਟੀ ਦੀ,
ਦੂਜੇ ਨੰਬਰ ਵਾਲੀ ਝੋਟੀ ਜਿਹੜੀ ਆਪਾਂ ਦਿਖਾਈ ਨਾ, ਜ਼ਰੂਰ ਤੁਸੀਂ ਪਹਿਲਾਂ ਝੋਟੀ ਵੇਖ ਲਿਓ।
ਗੱਭਣ ਤੋਂ ਮਗਰੋਂ ਜਿਹੜੀ ਵਿਖਾਈ ਆ, ਜਿਹੜੀ ਦੂਜੀ ਵਿਖਾਈ ਆ ਮਹੀਂ ਜਿਹਨੂੰ 15 ਦਿਨ ਆਖਿਆ ਤਾਂ ਆ ਬੱਚਾ ਜੀ ਮੇਲ
ਹਾਂ ਹਾਂ, ਤੇ ਜਿਹੜਾ 15 ਦਿਨ ਦਾ ਇਹ ਆ ਬੱਚਾ ਕੱਟਾ, ਇਹ ਕੱਟਾ।
ਕੱਟਾ ਜੀ ਦੇ ਮਗਰ। ਆਹ ਜਿਹੜੀ ਪਰਸੋਂ ਦੀ ਸੂਈ ਹੈ ਝੋਟੀ ਫਤਿਹ ਸਿੰਘ ਵਾਲੀ ਦਾ ਆਹ ਕੱਟਾ ਜੀ।
ਹਾਂਜੀ, ਹਾਂ, ਗਿੱਲਾ ਜਿਹੜਾ ਨਾੜੂ ਨਾਲ ਆ ਬੱਚੇ ਦੇ, ਪਰਸੋਂ ਦੀ ਸੂਈ ਹੈ ਦੋਸਤੋ, ਕੱਟਾ ਤੁਸੀਂ ਵੇਖ ਸਕਦੇ ਜੇ।
ਆਹ ਵੇਖੋ ਗੱਲਾ ਜਿਹੜੇ ਨਾੜੂ ਜੀ। ਹਾਂਜੀ, ਪਰਸੋਂ ਦੀ ਸੂਈ ਹੈ। ਆਹ ਚੌਥੀ ਆਹ ਚੌਵਾਂ ਦਿਨਾਂ ਦੀ ਸੂਈ ਜਿਹੜੀ ਐਂਡ ਤੇ ਮਹੀਂ ਵਿਖਾਈ ਆ, ਆਹ ਕੱਟੀ ਇਹਦੀ,
ਠੀਕ ਆ, ਜਿਹੜੀ ਆਪਾਂ ਤੁਹਾਨੂੰ ਐਂਡ ਤੇ ਵਿਖਾਈ ਹੈ ਨਾ, ਚੌਂ ਪੰਜਾਂ ਦਿਨਾਂ, ਚੌਂ ਦਿਨਾਂ ਦੀ ਸੂਈ ਆ, ਉਹਦੇ ਮਗਰ ਇਹ ਕੱਟੀ ਆ, ਦੋ ਮਗਰ ਕੱਟੀਆਂ ਤੇ ਦੋ ਮਗਰ ਕੱਟੇ ਆ।
ਆਹ ਜੇ ਕੱਟੀ ਇਹਦੀ। ਹਾਂਜੀ।
ਠੀਕ ਆ, ਇੱਕ ਲੋਹੀ ਕੱਟੀ ਵਿਖਾਈ ਤੁਹਾਨੂੰ ਪਹਿਲੇ ਨੰਬਰ ਤੇ, ਉਹ ਪਹਿਲੇ ਜਿਹੜੀ ਪਹਿਲੇ ਨੰਬਰ ਦੀ ਗੱਭਣ ਮੱਝ ਤੇ ਦੂਜੇ ਨੰਬਰ ਤੇ ਮੱਝ ਝੋਟੀ ਦਿਖਾਈ ਸੀ, ਉਹਦੇ ਮਗਰ ਜਿਹੜੀ ਲੋਹੀ ਕੱਟੀ ਹੈਗੀ।
ਹਾਂਜੀ, ਵੇਖੋ ਪਿਓਰ ਲੋਹੀ ਭਾਜੀ ਕੱਟੀ ਆ, ਕੱਟੀ ਵੇਖੋ।
ਹਾਂ ਬਿਲਕੁਲ ਜੀ, ਆ ਕਰੋ ਚੈੱਕ ਜੀ। ਠੀਕ ਹੈ, ਤੇ ਜਤਿੰਦਰ ਭਾਈ ਇੱਕ ਸੰਪਰਕ ਨੰਬਰ ਆਪਣੇ ਵੀਰ ਜ਼ਰੂਰ ਦੱਸ ਦਈਏ।
90568 27752।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਜਤਿੰਦਰ ਤੇ ਪਿੰਡ ਚੱਠਾ ਹੈਗਾ ਦੋਸਤੋ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੱਝਾਂ ਆਪਾਂ ਐਨੀਮਲ ਜਿੰਨੇ ਵੀ ਤੁਹਾਨੂੰ ਦਿਖਾਏ ਆ, ਭਾਅ ਪੜਤਾ ਵੀ ਤੁਹਾਨੂੰ ਚੰਗਾ ਲੱਗੂਗਾ। ਚੀਜ਼ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਵਿਜ਼ਿਟ ਕਰਕੇ 2 ਟਾਈਮ ਦੀ, 4 ਟਾਈਮ ਦੀ। ਠੀਕ ਆ, ਪੂਰੀ ਜਿਹੜੀ ਆ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।